ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab Exam Master ਤੇ। ਜਿਵੇਂ ਤੁਸੀਂ ਥੰਬਨੇਲ ਦੇ ਵਿੱਚ ਦੇਖ ਹੀ ਲਿਆ ਹੈ ਕਿ ਅੱਜ ਦੀ ਵੀਡੀਓ ਆਪਣੀ ਕਿਸ ਵਿਸ਼ੇ ਤੇ ਰਹਿਣ ਵਾਲੀ ਹੈ। ਕੱਲ੍ਹ ਜੋ Punjab Police Constable ਦਾ 30 ਮਈ ਨੂੰ ਸੈਕਿੰਡ ਸ਼ਿਫਟ ਦੇ ਵਿੱਚ ਪੇਪਰ ਹੋਇਆ ਸੀ, ਆਪਾਂ ਉਹਦਾ ਐਨਾਲਾਈਜ਼ ਕਰਨ ਜਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਤੁਹਾਨੂੰ ਕੀ ਇਨਫੋਰਮੇਸ਼ਨ ਦਿੱਤੀ ਜਾਵੇਗੀ, ਫੁੱਲ ਪੇਪਰ ਐਨਾਲਾਈਜ਼, ਦੇਖੋ ਕਿੱਥੋਂ ਆ ਰਿਹਾ ਹੈ ਪੇਪਰ, ਕਿਹੜੇ ਕਿਹੜੇ ਪ੍ਰਸ਼ਨ ਪੁੱਛੇ ਗਏ, ਕੱਟ ਆਫ ਤੋਂ ਵੱਧ ਲੈਣ ਲਈ ਇਹ ਵੀਡੀਓ ਜ਼ਰੂਰੀ ਕਿਉਂ ਹੈ ਤੁਹਾਡੇ ਲਈ, ਆਉਣ ਵਾਲੀਆਂ ਸ਼ਿਫਟਾਂ ਲਈ Strategy, ਇਸ ਵਾਰ ਕਿੰਨੀ ਵਧੇਗੀ ਕੱਟ ਆਫ। ਤਾਂ ਆਓ ਵੇਖੀਏ ਕਿ ਕੱਲ੍ਹ ਦੇ ਪੇਪਰ ਵਿੱਚ ਕਿਹੜੇ ਸਵਾਲ ਆਏ, ਉਹਨਾਂ ਦੀ ਡਿਫੀਕਲਟੀ ਲੈਵਲ ਕੀ ਸੀ ਅਤੇ ਕਿੰਨੇ question reasoning, computer, current affair ਅਤੇ ਪੰਜਾਬੀ ਗ੍ਰਾਮਰ ਤੋਂ ਆਏ। ਜੋ 35 ਨੰਬਰ ਦਾ ਜੀਕੇ ਪੋਰਸ਼ਨ ਹੁੰਦਾ, ਉਹਦੇ ਵਿੱਚੋਂ ਕੁਐਸਚਨ ਆਇਆ ਸੀ ਪੰਜਾਬ ਜੀਕੇ ਚੋਂ ਕਾਮਾਗਾਟਾ ਮਾਰੂ ਜਹਾਜ਼ ਬਾਰੇ ਇੱਕ ਕੁਐਸਚਨ ਆਇਆ ਸੀ। ਜਿਵੇਂ ਅੱਜ ਦੋਸਤੋ ਕਾਮਾਗਾਟਾ ਮਾਰੂ ਜਹਾਜ਼ ਬਾਰੇ ਕੁਐਸਚਨ ਆਇਆ ਹੈ, ਅਗਲੀਆਂ ਸ਼ਿਫਟ ਦੇ ਵਿੱਚ ਇਹ ਵੀ ਕੁਐਸਚਨ ਆ ਸਕਦਾ ਹੈ ਕਿ ਕਾਮਾਗਾਟਾ ਮਾਰੂ ਜਹਾਜ਼ ਕਿੱਥੋਂ ਲੈ ਕੇ ਕਿੱਥੇ ਤੱਕ ਜਾ ਰਿਹਾ ਸੀ ਜਾਂ ਇਸ ਵਿੱਚ ਕਿੰਨੇ ਲੋਕ ਜਾ ਰਹੇ ਸਨ ਅਤੇ ਉਹਨਾਂ ਦਾ ਉਦੇਸ਼ ਕੀ ਸੀ। ਇੱਕ ਜਿਹੜਾ ਕੁਐਸਚਨ ਆਇਆ ਸੀ, ਸਿੱਖ ਸੈਂਟਰ ਲੀਗ ਦੀ ਸਥਾਪਨਾ ਕਿੱਥੇ ਕੀਤੀ ਗਈ ਸੀ? ਇਹ ਅੰਮ੍ਰਿਤਸਰ ਸੀ ਦਾ ਆਨਸਰ ਦੋਸਤੋ। ਇੱਕ ਕੁਐਸਚਨ ਸੀ ਇੰਦਰਾ ਗਾਂਧੀ ਸਕੀਮ, ਇੰਦਰਾ ਗਾਂਧੀ ਸਕੀਮ ਬਾਰੇ ਕੁਐਸਚਨ ਸੀ ਕਿ ਇਸ ਵਿੱਚ ਜੋ 300 ਰੁਪਈਆ ਪੈਨਸ਼ਨ ਦਿੱਤੀ ਜਾਂਦੀ ਹੈ, ਉਹਦੀ ਮਿਨੀਮਮ ਏਜ ਪੁੱਛੀ ਸੀ ਉਹਨਾਂ ਨੇ ਕਿੰਨੀ ਸੀ। ਹਰੀਕੇ ਪੱਤਨ ਦਾ ਕੁਐਸਚਨ ਆਇਆ ਸੀ ਇੱਕ ਰਿਵਰ ਬਾਰੇ। ਰਿਵਰ ਦਾ ਕੁਐਸਚਨ ਦੋਸਤੋ ਹਰ ਇੱਕ ਸ਼ਿਫਟ ਦੇ ਵਿੱਚ ਇੱਕ ਤੋਂ ਦੋ ਕੁਐਸਚਨ ਦੇਖਣ ਨੂੰ ਮਿਲ ਰਹੇ ਆ, ਇਸ ਕਰਕੇ ਤੁਸੀਂ ਇਸ ਦੀ ਪੂਰੀ ਫੁੱਲ ਤਿਆਰੀ ਕਰਕੇ ਜਾਓ ਜਿਹਦਾ ਤੁਹਾਡਾ ਅਗਲੀਆਂ ਸ਼ਿਫਟ ਦੇ ਵਿੱਚ ਪੇਪਰ ਹੈ। ਪੋਲਿਟੀ ਤੋਂ ਜੋ ਕੁਐਸਚਨ ਪੁੱਛੇ ਗਏ ਸਨ, ਵਿਧਾਨ ਪ੍ਰੀਸ਼ਦ ਦਾ ਆਰਟੀਕਲ ਪੁੱਛਿਆ ਗਿਆ ਸੀ, ਨਗਰਪਾਲਿਕਾ ਦੇ ਅੰਡਰ ਕੀ ਕੁਝ ਆਉਂਦਾ ਹੈ, ਇੱਕ ਕੁਐਸਚਨ ਇਹ ਪੁੱਛਿਆ ਗਿਆ ਸੀ। ਵੰਸ਼ ਦੇ ਆਧਾਰ 'ਤੇ ਨਾਗਰਿਕਤਾ ਕਿਹੜੀ ਧਾਰਾ ਅਧੀਨ ਮਿਲਦੀ ਹੈ? ਇੱਕ ਕੁਐਸਚਨ ਆਇਆ ਸੀ 2021-22 ਦੇ ਅਨੁਸਾਰ ਪੰਜਾਬ ਵਿੱਚ ਕਿੰਨੇ ਹੈਕਟੇਅਰ ਭੂਮੀ। ਫਾਈਨੈਂਸ਼ੀਅਲ ਐਮਰਜੈਂਸੀ ਦਾ ਆਰਟੀਕਲ ਪੁੱਛਿਆ ਗਿਆ ਸੀ ਇੱਕ। ਭਾਰਤ ਦਾ ਸਭ ਤੋਂ ਲੇਟੈਸਟ ਲਾਰਜੈਸਟ ਤੀਜਾ ਟਾਈਗਰ ਰਿਜ਼ਰਵ ਕਿੱਥੇ ਹੈ? ਇਹਦਾ ਛੱਤੀਸਗੜ੍ਹ ਆਨਸਰ ਸੀ ਦੋਸਤੋ। ਇੱਕ ਇਹ ਕੁਐਸਚਨ ਆਇਆ ਸੀ। ਸੌਫਟ ਡਰਿੰਕ ਵਿੱਚ ਕਾਰਬੋਹਾਈਡਰੇਟ ਕਿਹੜਾ ਹੈ? ਹੈਲਥ ਐਂਡ ਨਿਊਟ੍ਰੀਸ਼ਨ ਦੇ ਜੋ ਕੁਐਸਚਨ ਆਏ ਸੀ 4 ਤੋਂ 5। ਸੌਫਟ ਡਰਿੰਕ ਵਿੱਚ ਕਿਹੜਾ ਕਾਰਬੋਹਾਈਡਰੇਟ ਹੈ? ਦੰਦਾਂ ਲਈ ਕਿਹੜਾ ਪ੍ਰੋਟੀਨ ਜ਼ਰੂਰੀ ਹੈ? ਫੂਡ ਨੂੰ ਸੇਫ ਕਿਵੇਂ ਰੱਖ ਸਕਦੇ ਹਾਂ ਆਪਾਂ? ਦੁੱਧ ਵਿੱਚ ਵਿਟਾਮਿਨ ਕਿਹੜਾ ਵਿਟਾਮਿਨ ਪਾਇਆ ਜਾਂਦਾ ਹੈ? ਵਿਟਾਮਿਨ ਸੀ ਪਾਇਆ ਜਾਂਦਾ ਹੈ। ਵਿਟਾਮਿਨ ਕੇ ਦੀ ਕਮੀ ਨਾਲ ਕਿਹੜੀ ਬਿਮਾਰੀ ਹੁੰਦੀ ਹੈ? ਹੈਮਰਹੇਜ ਦੀ ਬਿਮਾਰੀ ਹੁੰਦੀ ਹੈ। ਇਹ 35 ਨੰਬਰ ਦੀ ਜੋ ਜੀਕੇ ਪੋਰਸ਼ਨ ਸੀ, ਉਹਦੇ ਵਿੱਚ ਇਸ ਤਰ੍ਹਾਂ ਦੇ ਕੁਐਸਚਨ ਆਏ ਸੀ ਦੋਸਤੋ। ਅੱਗੇ ਆਪਾਂ ਮੈਥ ਦੇ ਕੁਐਸਚਨ ਦੇਖਦੇ ਹਾਂ। ਰੇਸ਼ੋ ਦੇ ਵਿੱਚੋਂ 2 ਤੋਂ 3 ਕੁਐਸਚਨ ਦੇਖਣ ਨੂੰ ਮਿਲੇ, ਪ੍ਰੋਫਿਟ ਲਾਸ ਦੇ ਵਿੱਚੋਂ 4 ਤੋਂ 5 ਕੁਐਸਚਨ, ਐਵਰੇਜ ਦੇ ਵਿੱਚੋਂ 2 ਤੋਂ 3 ਕੁਐਸਚਨ, ਪਾਰਟਨਰਸ਼ਿਪ ਦੇ ਵਿੱਚ ਦੋ ਦੋ ਕੁਐਸਚਨ, ਸਿੰਪਲ ਇੰਟਰਸਟ ਦੇ ਵਿੱਚ ਦੋ ਕੁਐਸਚਨ, ਸਿੰਪਲੀਫਿਕੇਸ਼ਨ ਦੇ ਵਿੱਚ ਦੋ ਕੁਐਸਚਨ, ਟਾਈਮ ਐਂਡ ਵਰਕ ਦੇ ਵਿੱਚੋਂ ਤਿੰਨ ਕੁਐਸਚਨ, ਪਰਸੈਂਟੇਜ ਦੇ ਵਿੱਚੋਂ ਇੱਕ ਤੋਂ ਦੋ ਕੁਐਸਚਨ। ਰੀਜ਼ਨਿੰਗ ਬਹੁਤ ਈਜ਼ੀ ਆ ਰਹੀ ਆ, ਤੁਸੀਂ ਬਿਨਾਂ ਪੈਨ ਚੱਕੇ ਵੀ ਕਰ ਸਕਦੇ ਹੋ। ਇੰਗਲਿਸ਼ ਦੇ ਵਿੱਚ ਤਿੰਨ ਕੁਐਸਚਨ ਆ ਜਿਹੜੇ ਉਹ ਪੈਰਾਗ੍ਰਾਫ ਤੋਂ ਆ ਰਹੇ ਆ, ਐਂਟੋਨੀਅਮ ਸਿਨੋਨੀਮ ਆ ਰਹੇ ਆ ਇੱਕ ਦੋ, ਟਰਾਂਸਲੇਟ ਪੰਜਾਬੀ ਟੂ ਇੰਗਲਿਸ਼ ਇਹ ਵੀ ਆ ਰਹੇ ਆ ਜੀ। ਪੰਜਾਬੀ ਬਹੁਤ ਈਜ਼ੀ ਆ ਰਹੀ ਆ। ਕੰਪਿਊਟਰ ਦਾ ਜਿਹੜਾ ਲੈਵਲ ਆ ਥੋੜ੍ਹਾ ਜਿਹਾ ਡਿਫੀਕਲਟ ਆ, ਕਿਉਂਕਿ ਸਟੇਟਮੈਂਟ ਵਾਲੇ ਕੁਐਸਚਨ ਪੁੱਛੇ ਜਾ ਰਹੇ ਆ ਕੰਪਿਊਟਰ ਦੇ ਵਿੱਚ। ਤਾਂ ਕਰਕੇ ਜਿਹਦਾ ਵੀ ਨੈਕਸਟ ਸ਼ਿਫਟ ਦੇ ਵਿੱਚ ਪੇਪਰ ਹੈ, ਉਹ ਆਪਣੀ ਫੁੱਲ ਤਿਆਰੀ ਕਰਕੇ ਜਾਓ।
ਜੋ ਕੱਟ ਆਫ ਹੈ ਨਾ ਦੋਸਤੋ, ਉਹ 35 ਨੰਬਰ ਦੀ ਉਹ ਜੀਕੇ ਹੈ, ਉੱਥੋਂ ਬਣਨੀ ਹੈ, ਕਿਉਂਕਿ ਮੈਥ ਰੀਜ਼ਨਿੰਗ ਹਰ ਕੋਈ ਕਰ ਰਿਹਾ ਹੈ। ਜ਼ਿਆਦਾ ਵੇਟੇਜ ਹੈਗੀ ਹੈ ਕਰੰਟ ਅਫੇਅਰ ਦੀ। ਕਰੰਟ ਅਫੇਅਰ ਦੀ ਆਪਣੀ ਪੂਰੀ ਫੁੱਲ ਤਿਆਰੀ ਕਰਕੇ ਜਾਓ। ਕੱਟ ਆਫ ਤੋਂ ਵੱਧ ਲੈਣ ਲਈ ਇਹ ਵੀਡੀਓ ਜ਼ਰੂਰੀ ਕਿਉਂ ਹੈ ਤੁਹਾਡੇ ਲਈ? ਕਿਉਂਕਿ ਦੋਸਤੋ, ਤੁਸੀਂ ਇਸ ਦੇ ਅਕੋਰਡਿੰਗ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ ਜਿਨ੍ਹਾਂ ਦਾ ਪੇਪਰ ਨੈਕਸਟ ਸ਼ਿਫਟ ਦੇ ਵਿੱਚ ਹੈ। ਇੱਕ ਗੱਲ ਹੋਰ ਹੈ ਦੋਸਤੋ, ਜੋ ਪਹਿਲਾਂ ਸ਼ਿਫਟਾਂ ਦੇ ਵਿੱਚ ਪ੍ਰਸ਼ਨ ਆਏ ਸਨ, ਉਹੀ ਸੇਮ ਰਿਪੀਟ ਹੋਣ ਲੱਗ ਗਏ ਹੈ ਹੁਣ, ਤਾਂ ਕਰਕੇ ਵਧੀਆ ਤਰੀਕੇ ਨਾਲ ਆਪਣੀ ਤਿਆਰੀ ਕਰੋ। ਆਉਣ ਵਾਲੀਆਂ ਸ਼ਿਫਟਾਂ ਲਈ ਜਿਹੜੀ Strategy ਉਹ ਇਹੀ ਰਹਿਣ ਵਾਲੀ ਹੈ ਕਿ ਤੁਸੀਂ ਇਸ ਨੂੰ ਦੇਖ ਕੇ, ਜਿਵੇਂ ਹੈਲਥ ਐਂਡ ਨਿਊਟ੍ਰੀਸ਼ਨ ਦੇ ਵਿੱਚੋਂ 4 ਤੋਂ 5 ਕੁਐਸਚਨ ਹਰੇਕ ਸ਼ਿਫਟ ਦੇ ਵਿੱਚ ਦੇਖਣ ਨੂੰ ਮਿਲ ਰਹੇ ਆ। ਹੈਲਥ ਐਂਡ ਨਿਊਟ੍ਰੀਸ਼ਨ ਦਾ ਜੋ ਪੋਰਸ਼ਨ ਹੈ, ਉਹ ਆਪਣਾ ਫੁੱਲ ਤਿਆਰ ਕਰਕੇ ਜਾਓ, ਕਿਉਂਕਿ 4 ਤੋਂ 5 ਕੁਐਸਚਨ ਹਰੇਕ ਪੇਪਰ ਦੇ ਵਿੱਚ ਦੇਖਣ ਨੂੰ ਮਿਲ ਰਹੇ ਆ। ਇਸ ਵਾਰ ਜਿਹੜੀ ਕੱਟ ਆਫ ਉਹ ਕਿੰਨੀ ਵਧੇਗੀ? ਦੋਸਤੋ, ਕਈ ਕਹਿ ਰਹੇ ਆ ਕਿ ਕੱਟ ਆਫ ਆ ਜੋ 85 90 ਤੱਕ ਜਾਵੇਗੀ, ਪਰ ਇੰਨੀ ਕੱਟ ਆਫ ਨਹੀਂ ਜਾਂਦੀਗੀ, ਸਭ ਨੂੰ ਹੀ ਪਤਾ ਹੈ, ਕਿਉਂਕਿ ਕੱਟ ਆਫ ਦੇ ਜੋ ਵਧਣ ਦੇ ਚਾਂਸ ਹੈਗੇ ਆ, ਜ਼ਿਆਦਾ ਤੋਂ ਜ਼ਿਆਦਾ ਕੱਟ ਆਫ 1 ਜਾਂ 2 ਨੰਬਰ ਪਲੱਸ ਹੋ ਸਕਦੀ ਆ। ਜਿਵੇਂ ਇਸ ਵਾਰ ਜਿਹੜੀ ਆਰਮਡ ਕੈਡਰ ਦੀ ਕੱਟ ਆਫ 77 ਪੁਆਇੰਟ ਕੁਛ ਗਈ ਹੈ ਜਨਰਲ ਦੀ, ਐਤਕੀ ਜੋ ਜਾ ਸਕਦੀ ਹੈ 79 ਟੂ 80 ਇੱਥੋਂ ਤੱਕ ਜਾ ਸਕਦੀ ਹੈ ਇਸ ਵਾਰ ਕੱਟ ਆਫ। ਜੋ ਕਹਿ ਰਹੇ ਆ ਕਿ 85 90 ਤੱਕ ਜਾਏਗੀ ਕੱਟ ਆਫ, ਇੰਨੀ ਨਹੀਂ ਜਾਂਦੀ ਦੋਸਤੋ, ਬੇਫਿਕਰ ਹੋ ਕੇ ਆਪਣੀ ਤਿਆਰੀ ਵਿੱਚ ਲੱਗੇ ਰਹੋ। ਤਾਂ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਨ ਲੱਗੇ ਹਾਂ। ਜਿਹਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਘੰਟੀ ਦਾ ਬਟਨ ਦਬਾ ਦਿਓ, ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਆਉਂਦਾ ਰਹੇ। ਡਿਸਕ੍ਰਿਪਸ਼ਨ ਦੇ ਵਿੱਚ ਆਪਣੇ ਟੈਲੀਗ੍ਰਾਮ ਚੈਨਲ ਦਾ ਲਿੰਕ ਹੈ, ਟੈਲੀਗ੍ਰਾਮ ਚੈਨਲ ਨੂੰ ਵੀ ਜੁਆਇਨ ਕਰ ਲਓ ਦੋਸਤੋ।